Amritsar thalassemia welfare society ਵੱਲੋਂ ਵਰਲਡ ਥੈਲੇਸੀਮੀਆ ਡੇ ਦੇ ਸੰਬੰਧ 'ਚ ਗੁਰੂ ਨਾਨਕ ਦੇਵ ਹਸਪੀਟਲ ਬਲੱਡ ਬੈਂਕ ਦੇ ਬਾਹਰ ਥੈਲੇਸੀਮੀਆ ਪ੍ਰਭਾਵਿਤ ਬੱਚਿਆਂ ਦੇ ਵਾਰਸਾਂ ਅਤੇ ਖੂਨਦਾਨ ਕਰਨ ਦੇ ਇੱਛੁਕ ਲੋਕਾਂ ਦੇ ਸਹਿਯੋਗ ਨਾਲ ਵਿਸ਼ਾਲ ਖੂਨਦਾਨ ਕੈਂਪ ਲਗਾਇਆ ਗਿਆ। ਇਸ ਕੈਂਪ ਵਿੱਚ ਹਰ ਸਾਲ ਦੀ ਤਰ੍ਹਾਂ ਥੈਲੇਸੀਮੀਆ ਤੋਂ ਪ੍ਰਭਾਵਿਤ ਅਤੇ ਹੋਰ ਇਲਾਕਾ ਨਿਵਾਸੀਆਂ ਨੇ ਭਾਗ ਲਿਆ। ਇਸ ਮੌਕੇ ਪ੍ਰਧਾਨ ਸਤਨਾਮ ਸਿੰਘ ਅਤੇ ਜਨਰਲ ਸਕੱਤਰ ਰਜਿੰਦਰ ਸਿੰਘ ਨੇ ਦੱਸਿਆ ਕਿ ਹਰ ਸਾਲ ਹੀ ਇਹਨਾਂ ਵੱਲੋਂ ਕੈਂਪ ਲਗਾਇਆ ਜਾਂਦਾ ਹੈ। ਉਹਨਾਂ ਕਿਹਾ ਕਿ ਅੰਮ੍ਰਿਤਸਰ ਵਿੱਚ ਇੱਕ ਸੌ ਸੱਤਰ ਥੈਲੇਸੀਮੀਆ ਪ੍ਰਭਾਵਿਤ ਬੱਚਿਆਂ ਨੂੰ ਹਰ ਮਹੀਨੇ ਖੂਨ ਚੜਾਇਆ ਜਾਂਦਾ ਹੈ। ਉਹਨਾਂ ਲੋਕਾਂ ਨੂੰ ਵੱਧ ਤੋਂ ਵੱਧ ਖੂਨਦਾਨ ਕਰਨ ਲਈ ਅਪੀਲ ਕੀਤੀ। ਇਸ ਮੌਕੇ ਸੈਕਟਰੀ ਨਰਿੰਦਰ ਕੁਮਾਰ ਮਹਾਜਨ, ਜਨਰਲ ਸੈਕਟਰੀ ਐਡਵੋਕੇਟ ਅਜੇ ਭੱਲਾ, ਕਾਉਂਸਲਰ ਸੰਗੀਤਾ ਸ਼ਰਮਾ ਸਮੇਤ ਸੁਸਾਇਟੀ ਮੈਂਬਰਸ ਮੌਜੂਦ ਸਨ। ਇਸ ਕੈਂਪ ਦੌਰਾਨ ਇੱਕ ਸੌ ਸੱਤਰ ਯੂਨਿਟ ਬਲੱਡ ਇਕੱਠਾ ਕੀਤਾ ਗਿਆ।
ਥੈਲੇਸੀਮੀਆ ਬੱਚਿਆਂ ਨੂੰ ਜਿਹੜਾ ਬਲੱਡ ਦੀ ਗਰਮੀਆਂ ਕਰਕੇ ਬੜੀ ਸ਼ੋਰਟੇਜ ਆ ਜਾਂਦੀ ਹੈ ਤੇ ਨਾਲੇ ਅਸੀਂ ਇਹ ਅਸੀਂ ਕੈਂਪ ਜਿਹੜਾ ਵਾ ਬੱਚਿਆਂ ਵਾਸਤੇ ਕਿ ਬੱਚਿਆਂ ਨੂੰ ਬਲੱਡ ਦੀ ਸ਼ੋਰਟੇਜ ਨਾ ਆਵੇ, ਤੇ ਅਸੀਂ ਸਾਰੀ ਆਵਾਮ ਨੂੰ ਕੈਂਪ ਦੇ ਵਿੱਚ ਜਾਂ ਬਲੱਡ ਕੈਂਪ ਦੇ ਵਿੱਚ ਮੈਸੇਜ ਦੇਣਾ ਚਾਹੁੰਦੇ ਆ, ਜ਼ਰੂਰ ਆਓ। ਤੇ ਸਾਰੇ ਅਸੀਂ ਵੀਰ ਜਿੰਨੇ ਵੀ ਸਾਡੇ ਭੈਣ ਭਰਾ ਨੇ, ਅਸੀਂ ਕਹਿੰਦੇ ਕਿ ਥੈਲੇਸੀਮੀਆ ਡਿਸੀਜ ਜਿਹੜੀ ਹੈ, ਵਿਆਹ ਤੋਂ ਪਹਿਲਾਂ ਐਚ ਪੀ ਸੀ ਐਲ ਇੱਕ ਟੈਸਟ ਆ, ਇਹ ਜ਼ਰੂਰ ਕਰੋ। ਅਸੀਂ ਸਰਕਾਰਾਂ ਨੂੰ ਬੜਾ ਜ਼ੋਰ ਲਾਇਆ ਕਿ ਹਰ ਸਕੂਲ ਕਾਲਜ ਦੇ ਵਿੱਚ ਜਿਹੜਾ ਥੈਲੇਸੀਮੀਆ ਦੀ ਜਾਂਚ ਹੋਣੀ ਬਹੁਤ ਜ਼ਰੂਰੀ ਲਾਜ਼ਮੀ ਹੈ। ਅੱਜ ਸਾਡੇ ਕੋਲ ਚਾਲੀ ਬੱਚਿਆਂ ਤੋਂ ਇੱਕ ਸੌ ਸੱਤਰ ਬੱਚੇ ਜਿਹੜੇ ਨੇ ਅੰਮ੍ਰਿਤਸਰ ਦੇ ਵਿੱਚ ਥੈਲਾਸੀਮੀਆ ਜਿਹੜੀ ਬਿਮਾਰੀ ਤੋਂ ਗ੍ਰਸਤ ਨੇ। ਅਸੀਂ ਸਾਰੀ ਨੂੰ ਵੀਰਾਂ ਭੈਣਾਂ ਨੂੰ ਇਹੋ ਹੀ ਮੈਸੇਜ ਦੇਣਾ ਚਾਹੁੰਦੇ ਆ ਕਿ ਜਿਵੇਂ ਅਸੀਂ ਅੱਜ ਚਲੋ ਖੂਨਦਾਨ ਕੈਂਪ ਲਾਇਆ, ਤੁਸੀਂ ਵੀ ਸਾਡੇ ਨਾਲ ਮੋਢੇ ਦੇ ਨਾਲ ਮੋਢਾ ਖੜਾ ਕਰਕੇ ਇਸ ਬਲੱਡ ਕੈਂਪ ਦੇ ਵਿੱਚ ਪਹੁੰਚੋ ਤਾਂ ਕਿ ਇਸ ਬੱਚਿਆਂ ਨੂੰ ਬਲੱਡ ਦੀ ਕਮੀ ਨਾ ਆਵੇ।
ਹੁਣ ਜਾ ਕੇ ਪਤਾ ਲੱਗਾ ਕਿ ਥੈਲਾਸੀਮੀਆ ਕੀ ਪ੍ਰੋਬਲਮ ਹੈ, ਕੀ ਹਿਸਾਬ ਦਾ ਇਸ ਤਰ੍ਹਾਂ ਦਾ। ਅੱਜ ਸਤਨਾਮ ਜੀ ਨੇ ਇੰਨਾ ਕੁ ਸਾਥ ਦਿੱਤਾ, ਇੰਨਾ ਯੋਗਦਾਨ ਦਿੱਤਾ ਜੀ। ਮੈਂ ਅਨਮੈਰਿਡ ਹੈਗਾ ਜੀ, ਮੈਨੂੰ ਇੰਨੀ ਕੁ ਪਤਾ ਲੱਗ ਗਿਆ ਇਸ ਚੀਜ਼ ਦਾ ਥੈਲਾਸੀਮੀਆ ਬਾਰੇ ਕਿ ਕੱਲ੍ਹ ਮੈਂ ਮੈਰਿਜ ਵੀ ਕਰਾਉਣੀ ਹੈ, ਕਿ ਮੈਂ ਪਹਿਲੇ ਕੈਰੀਅਰ, ਜਿਸ ਤਰ੍ਹਾਂ ਮੈਂ ਕੈਰੀਅਰ ਹੋਇਆ, ਮਤਲਬ ਚੈੱਕ ਕਰਵਾ ਕੇ ਹੀ ਸਾਰਾ ਕੁਛ ਮੈਰਿਜ ਕਰਾਉਣੀ।
ਅਗਰ ਕੋਈ ਖੂਨਦਾਨ ਕਰੇਗਾ ਤਾਂ ਕਿਸੇ ਦੀ ਲਾਈਫ ਸੇਵ ਹੋਏਗੀ। ਸੋ ਮੈਂ ਕਹਾਂਗਾ ਸਾਰਿਆਂ ਨੂੰ ਜ਼ਰੂਰ ਕਰਨਾ ਚਾਹੀਦਾ। ਬਾਕੀ ਥੈਲੇਸੀਮੀਆ ਮੇਜਰ ਇੱਕ ਬਹੁਤ ਵੱਡੀ ਵੱਡੀ ਡਿਸੀਜ਼ ਹੈ। ਸਾਨੂੰ ਗੌਰਮੈਂਟ ਨੂੰ, ਸਾਨੂੰ ਲੋਕਾਂ ਨੂੰ ਇਹਦੇ ਤੋਂ ਵੱਧ ਤੋਂ ਵੱਧ ਜਿਹੜੀ ਅਵੇਅਰਨੈਸ ਹੋਣੀ ਚਾਹੀਦੀ ਹੈ। ਜਿਹੜੇ ਹੋਸਪਿਟਲ ਨੇ, ਮੈਟਰਨਿਟੀ ਹੋਸਪਿਟਲ ਨੇ, ਉਹਨਾਂ ਨੂੰ ਸਖਤ ਆਰਡਰ ਹੋਣੇ ਚਾਹੀਦੇ ਕਿ ਇਹ ਟੈਸਟ ਪਹਿਲਾਂ ਜ਼ਰੂਰ ਹੋਣਾ ਚਾਹੀਦਾ।
ਇਹਨਾਂ ਨੂੰ ਹਰ ਪੰਦਰਾਂ ਦਿਨਾਂ ਬਾਅਦ ਕਈਆਂ ਨੂੰ ਇੱਕ ਯੂਨਿਟ, ਕਈਆਂ ਨੂੰ ਦੋ ਯੂਨਿਟ। ਇਹ ਸਾਰਾ ਲੋਕਾਂ ਦੇ ਸਹਿਯੋਗ ਨਾਲ ਹੀ ਚੱਲ ਰਿਹਾ ਤੇ ਹਰ ਇੱਕ ਯੂਨਿਟ ਜਿਹੜਾ ਬੱਚੇ ਨੂੰ ਆਪਾਂ ਦਿੰਨੇ ਆ, ਉਹ ਹੀ ਉਹਦੀ ਲਾਈਫ ਨੂੰ ਅੱਗੇ ਵਧਾਉਂਦਾ। ਤੇ ਆਪਾਂ ਸਰਕਾਰ ਦੇ ਅੱਗੇ, ਮੈਂ ਬਹੁਤਾ ਨਾ ਕਹਿੰਦਾ, ਇੱਕੋ ਹੀ ਪ੍ਰਾਰਥਨਾ ਕਰਦਾ ਕਿ ਥੈਲਾਸੀਮੀਆ ਰੋਗ ਨੂੰ ਰੋਕਣ ਵਾਸਤੇ ਸਕੂਲਾਂ ਕਾਲਜਾਂ ਦੇ ਵਿੱਚ ਪਹਿਲ ਦੇ ਆਧਾਰ ਤੇ ਐਚ ਬੀ ਏ ਟੂ the test ਜਿਹੜਾ ਵਾ ਲਾਗੂ ਕੀਤਾ ਜਾਵੇ।
ਵਰਲਡ ਥੈਲੇਸੀਮੀਆ ਡੇ ਦੇ ਮੌਕੇ ਅੱਜ ਅੰਮ੍ਰਿਤਸਰ ਥੈਲੇਸੀਮੀਆ ਵੈਲਫੇਅਰ ਸੁਸਾਇਟੀ ਵੱਲੋਂ ਗੁਰੂ ਨਾਨਕ ਦੇਵ ਹਸਪੀਟਲ ਵਿਖੇ ਥੈਲੇਸੀਮੀਆ ਪੀੜਿਤ ਬੱਚਿਆਂ ਦੀ ਮਦਦ ਲਈ ਇੱਕ ਬਲੱਡ ਡੋਨੇਸ਼ਨ ਕੈਂਪ ਲਗਾਇਆ ਗਿਆ ਅਤੇ ਉਹਨਾਂ ਆਮ ਨਾਗਰਿਕਾਂ ਨੂੰ ਵੀ ਅਪੀਲ ਕੀਤੀ ਕਿ ਉਹ ਇਹਨਾਂ ਥੈਲੇਸੀਮੀਆ ਪੀੜਿਤ ਬੱਚਿਆਂ ਦੀ ਮਦਦ ਲਈ ਆਪਣਾ ਵੱਧ ਤੋਂ ਵੱਧ ਖੂਨਦਾਨ ਕਰਨ। Fastway ਨਿਊਜ਼ ਲਈ ਅੰਮ੍ਰਿਤਸਰ ਤੋਂ ਅਜੇ ਕੁਮਾਰ।